Shiv Kumar Batalvi ਦਾ ਨਾਮ ਜਦੋਂ ਵੀ ਆਪਾਂ ਸੁਣਦੇ ਹਾਂ ਤਾਂ ਜ਼ਿਹਨ ਵਿੱਚ ਅਕਸਰ ਕੀ ਆਉਂਦਾ ਹੈ? ਬਿਰਹਾ, ਮੁਹੱਬਤ, ਇੱਕ ਕੁੜੀ ਜਿਹਦਾ ਨਾਮ ਮੁਹੱਬਤ ਵਰਗੇ ਗੀਤ। ਪਰ ਅੱਜ ਜਿਨ੍ਹਾਂ ਸਰੋਤਾਂ ਤੇ ਅਸੀਂ ਗੱਲ ਕਰਾਂਗੇ, ਉਹ ਸਾਨੂੰ ਸ਼ਿਵ ਦੀ ਸ਼ਾਇਰੀ ਦੇ ਇੱਕ ਬਿਲਕੁਲ ਵੱਖਰੇ ਪਹਿਲੂ ਵੱਲ ਲੈ ਕੇ ਜਾਂਦੇ ਹਨ। ਉਸ ਪਹਿਲੂ ਵੱਲ ਜਿੱਥੇ ਉਹ ਕਿਸੇ ਹੋਰ ਨਾਲ ਨਹੀਂ, ਸਗੋਂ ਆਪਣੇ ਆਪ ਨਾਲ ਹੀ ਜੂਝ ਰਿਹਾ ਹੈ। ਅਸੀਂ ਉਹਨਾਂ ਦੀ ਕਵਿਤਾ ਮੈਂ ਤੇ ਮੈਂ ਦੀ ਡੂੰਘਾਈ ਵਿੱਚ ਉਤਰਾਂਗੇ। ਮੈਂ ਤੇ ਮੈਂ, ਯਾਨੀ I and myself. ਇਹ ਕਵਿਤਾ ਕਿਸੇ ਟੁੱਟੇ ਦਿਲ ਦਾ ਮਰਸੀਆ ਨਹੀਂ ਹੈ। ਇਹ ਤਾਂ ਆਪਣੇ ਹੀ ਮਨ ਦੇ ਅੰਦਰ ਚੱਲ ਰਹੀ ਇੱਕ ਖਾਨਾ ਜੰਗੀ, ਇੱਕ ਘਰੇਲੂ ਜੰਗ ਦੀ ਕਹਾਣੀ ਹੈ। ਤੇ ਅੱਜ ਦੀ ਸਾਡੀ ਕੋਸ਼ਿਸ਼ ਇਸੇ ਮਨੋਵਿਗਿਆਨਕ ਅਤੇ ਕਹਿ ਲਓ ਦਾਰਸ਼ਨਿਕ ਉਲਝਣ ਦੀਆਂ ਤਹਿਆਂ ਨੂੰ ਫਰੋਲਣਾ ਹੈ ਕਿ ਕਿਵੇਂ ਕੋਈ ਇਨਸਾਨ ਆਪਣੇ ਹੀ ਅੰਦਰ ਵੰਡਿਆ ਜਾਂਦਾ ਹੈ ਅਤੇ ਉਸ ਵੰਡ ਦੇ ਮਾਅਨੇ ਕੀ ਹਨ।
ਵਾਹ, ਇਹ ਤਾਂ ਬਹੁਤ ਹੀ ਦਿਲਚਸਪ ਵਿਸ਼ਾ ਹੈ।
ਹੈ ਨਾ?
ਹਾਂ, ਕਿਉਂਕਿ ਇਹ ਸ਼ਿਵ ਨੂੰ ਸਿਰਫ ਬਿਰਹਾ ਦੇ ਸੁਲਤਾਨ ਦੇ ਖਿਤਾਬ ਤੋਂ ਮਤਲਬ ਬਹੁਤ ਅੱਗੇ ਲੈ ਜਾਂਦਾ ਹੈ। ਆਪਣੇ ਆਪ ਨਾਲ ਜੂਝਣ ਦਾ ਇਹ ਜੋ ਵਿਚਾਰ ਹੈ, ਇਹ ਤਾਂ ਆਧੁਨਿਕ ਸਾਹਿਤ ਦਾ ਇੱਕ ਕੇਂਦਰੀ ਬਿੰਦੂ ਰਿਹਾ ਅਸਲ ਵਿੱਚ। ਇਹ ਉਸ ਅਹਿਸਾਸ ਨੂੰ ਫੜਦਾ ਹੈ ਜਦੋਂ ਇਨਸਾਨ ਆਪਣੀ ਹੀ ਹੋਂਦ ਤੋਂ, ਆਪਣੀ ਹੀ ਰੂਹ ਤੋਂ, ਕਿਵੇਂ ਕਵਾਂ, ਬੇਗਾਨਾ ਮਹਿਸੂਸ ਕਰਨ ਲੱਗਦਾ ਹੈ। ਸਰੋਤ ਸਾਨੂੰ ਦੱਸਦੇ ਹਨ ਕਿ ਇਹ ਸਿਰਫ ਕਵਿਤਾ ਨਹੀਂ, ਇਹ ਇੱਕ ਤਰ੍ਹਾਂ ਦੀ ਮਨੋਵਿਗਿਆਨਿਕ ਕੇਸ ਸਟੱਡੀ ਹੈ।
ਬਿਲਕੁਲ, ਕੇਸ ਸਟੱਡੀ। ਤੇ ਇਸ ਕੇਸ ਸਟੱਡੀ ਦਾ ਸਭ ਤੋਂ ਪਹਿਲਾ ਸੁਰਾਗ ਹੈ ਕਵਿਤਾ ਦੀ ਸ਼ੁਰੂਆਤ। ਸਰੋਤਾਂ ਦਾ ਸਭ ਤੋਂ ਵੱਡਾ ਨੁਕਤਾ ਹੀ ਇਹੀ ਹੈ ਕਿ ਕਵੀ ਆਪਣੇ ਆਪ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਹੋਇਆ ਮਹਿਸੂਸ ਕਰ ਰਿਹਾ ਹੈ। ਉਹ ਲਿਖਦਾ ਹੈ, ਮੈਂ ਤੇ ਮੈਂ ਦੋ ਹੋ ਗਏ ਹਾਂ। ਜਦੋਂ ਮੈਂ ਪਹਿਲੀ ਵਾਰ ਇਹ ਸਤਰ ਪੜ੍ਹੀ ਤਾਂ ਸੱਚੀ ਮੈਨੂੰ ਲੱਗਾ ਕਿ ਸ਼ਾਇਦ ਇਹ ਸਿਰਫ ਇੱਕ ਕਾਵਿਕ ਅੰਦਾਜ਼ ਹੈ।
ਹਾਂ, ਇੱਕ ਮੈਟਾਫਰ ਵਾਂਗੂ।
ਹਾਂ, ਇਹ ਕਹਿਣ ਦਾ ਕਿ ਮੈਂ ਬਹੁਤ ਉਲਝੀ ਹੋਈ ਹਾਂ। ਪਰ ਸਰੋਤ ਕਹਿੰਦੇ ਹਨ ਕਿ ਇਹ ਇਸ ਤੋਂ ਕਿਤੇ ਜ਼ਿਆਦਾ ਡੂੰਘੀ ਗੱਲ ਹੈ। ਤਾਂ ਕੀ ਇਹ ਦੋ ਵੱਖ-ਵੱਖ ਸ਼ਖਸੀਅਤਾਂ ਦੀ ਗੱਲ ਹੈ?
ਇਹ ਬਹੁਤ ਵਧੀਆ ਸਵਾਲ ਹੈ, ਕਿਉਂਕਿ ਆਮ ਤੌਰ ਤੇ ਆਪਣਾ ਧਿਆਨ ਸਿੱਧਾ ਸਪਲਿਟ ਪਰਸਨੈਲਿਟੀ ਵੱਲ ਜਾਂਦਾ ਹੈ।
ਹਾਂ, ਬਿਲਕੁਲ।
ਪਰ ਸਰੋਤ ਇਸ ਨੂੰ ਕਿਸੇ ਮਾਨਸਿਕ ਬਿਮਾਰੀ ਦੇ ਤੌਰ ਤੇ ਨਹੀਂ ਦੇਖਦੇ। ਉਹ ਇਸ ਨੂੰ ਮਨੁੱਖੀ ਚੇਤਨਾ ਦੀ ਇੱਕ ਬੁਨਿਆਦੀ ਸਥਿਤੀ ਮੰਨਦੇ ਹਨ। ਉਹਨਾਂ ਮੁਤਾਬਿਕ ਇਹ ਇੱਕੋ ਸ਼ਖਸ ਦੇ ਦੋ ਪਹਿਲੂ ਨੇ। ਇੱਕ ਮੈਂ ਉਹ ਹੈ ਜੋ ਸੋਚਦਾ ਹੈ, ਜੋ ਸਭ ਕੁਝ ਦੇਖ ਰਿਹਾ ਹੈ, ਇੱਕ ਗਵਾਹ ਵਾਂਗ, ਅ ਡਿਟੈਚਡ ਆਬਜ਼ਰਵਰ।
ਅੱਛਾ, ਜੋ ਸਿਰਫ ਦੇਖ ਰਿਹਾ ਹੈ।
ਹਾਂ, ਉਹ ਤਰਕ ਕਰਦਾ ਹੈ, ਵਿਸ਼ਲੇਸ਼ਣ ਕਰਦਾ ਹੈ, ਸਹੀ ਗਲਤ ਦਾ ਇੱਕ ਤਰ੍ਹਾਂ ਨਾਲ ਫੈਸਲਾ ਸੁਣਾਉਂਦਾ ਹੈ।
ਤੇ ਦੂਜਾ ਮੈਂ ਕੌਣ ਹੈ ਫਿਰ?
ਦੂਜਾ ਮੈਂ ਉਹ ਹੈ ਜੋ ਸਭ ਕੁਝ ਭੋਗ ਰਿਹਾ ਹੈ, ਜੋ ਦੁੱਖ ਝੱਲ ਰਿਹਾ ਹੈ, ਜੋ ਭਾਵੁਕ ਹੈ। ਉਹ ਮੈਂ ਜੋ ਮਹਿਸੂਸ ਕਰਦਾ ਹੈ। ਇਸ ਨੂੰ ਇੰਜ ਸਮਝੋ, ਕਈ ਵਾਰ ਸਾਨੂੰ ਬਹੁਤ ਗੁੱਸਾ ਆ ਰਿਹਾ ਹੁੰਦਾ ਹੈ ਨਾ? ਤੇ ਸਾਡਾ ਇੱਕ ਹਿੱਸਾ ਉਸ ਗੁੱਸੇ ਵਿੱਚ ਬਹਿ ਰਿਹਾ ਹੁੰਦਾ ਹੈ, ਚੀਖ ਰਿਹਾ ਹੁੰਦਾ ਹੈ, ਪਰ ਉਸੇ ਵੇਲੇ ਦਿਮਾਗ ਦੇ ਕਿਸੇ ਕੋਨੇ ਵਿੱਚ ਇੱਕ ਹੋਰ ਆਵਾਜ਼ ਹੁੰਦੀ ਹੈ ਜੋ ਸਭ ਦੇਖ ਰਹੀ ਹੁੰਦੀ ਹੈ ਤੇ ਕਹਿ ਰਹੀ ਹੁੰਦੀ ਹੈ, ਦੇਖ ਤੈਨੂੰ ਕਿੰਨਾ ਗੁੱਸਾ ਆ ਰਿਹਾ, ਤੈਨੂੰ ਇੰਜ ਨਹੀਂ ਕਰਨਾ ਚਾਹੀਦਾ। ਉਹ ਦੇਖਣ ਵਾਲਾ ਮੈਂ ਅਤੇ ਉਹ ਕਰਨ ਵਾਲਾ ਮੈਂ, ਸ਼ਿਵ ਇਸੇ ਵੰਡ ਦੀ ਗੱਲ ਕਰ ਰਿਹਾ ਹੈ।
ਇਹ ਤਾਂ ਬਹੁਤ ਹੀ ਜਾਣਿਆ ਪਛਾਣਿਆ ਅਹਿਸਾਸ ਹੈ, ਸਹੀ ਗੱਲ ਹੈ। ਮਤਲਬ ਇੱਕ ਮੈਂ ਜੋ ਦਰਦ ਦੇਖ ਰਿਹਾ ਹੈ ਅਤੇ ਦੂਜਾ ਮੈਂ ਜੋ ਦਰਦ ਸਹਿ ਰਿਹਾ ਹੈ। ਪਰ ਜੇ ਇਹ ਦੋਵੇਂ ਹਿੱਸੇ ਇੱਕੋ ਇਨਸਾਨ ਦੇ ਹਨ, ਤਾਂ ਫਿਰ ਇਹਨਾਂ ਵਿੱਚ ਲੜਾਈ ਕਿਉਂ ਹੈ?
ਤੇ ਇੱਥੇ ਹੀ ਗੱਲ ਹੋਰ ਦਿਲਚਸਪ ਹੋ ਜਾਂਦੀ ਹੈ ਜਦੋਂ ਹਉਮੈ ਯਾਨੀ ਈਗੋ ਦਾ ਜ਼ਿਕਰ ਆਉਂਦਾ ਹੈ। ਕਵਿਤਾ ਦੀਆਂ ਇਹ ਸਤਰਾਂ ਤਾਂ ਮਤਲਬ ਹਿਲਾ ਕੇ ਰੱਖ ਦਿੰਦੀਆਂ ਹਨ। ਇੱਕ ਮੈਂ ਜੋ ਜੀਂਦਾ ਹੈ, ਇੱਕ ਮੈਂ ਜੋ ਮੈਨੂੰ ਮਾਰਦਾ ਹੈ। ਇਹ ਕੀ ਹੈ? ਇਹ ਤਾਂ ਸਿੱਧੀ ਸਿੱਧੀ ਘਰੇਲੂ ਜੰਗ ਹੈ। ਇੱਕ ਹਿੱਸਾ ਜਿਉਣ ਦੀ ਕੋਸ਼ਿਸ਼ ਕਰ ਰਿਹਾ ਹੈ ਤੇ ਦੂਜਾ ਉਸ ਨੂੰ ਖਤਮ ਕਰ ਰਿਹਾ ਹੈ। ਇਹ ਮਾਰਨ ਵਾਲਾ ਮੈਂ ਕੌਣ ਹੈ?
ਤੁਸੀਂ ਬਿਲਕੁਲ ਸਹੀ ਨਬਜ਼ ਫੜੀ ਹੈ। ਇਹ ਮਾਰਨ ਵਾਲਾ ਮੈਂ ਹੀ ਉਹ ਹੈ ਜਿਸ ਨੂੰ ਸਰੋਤ ਹਉਮੈ ਜਾਂ ਈਗੋ ਦਾ ਨਾਮ ਦਿੰਦੇ ਹਨ। ਪਰ ਇੱਥੇ ਹਉਮੈ ਦਾ ਅਰਥ ਸਿਰਫ ਹੰਕਾਰ ਜਾਂ ਘਮੰਡ ਨਹੀਂ ਹੈ, ਜਿਵੇਂ ਆਪਾਂ ਆਮ ਤੌਰ ਤੇ ਸਮਝਦੇ ਹਾਂ।
ਅੱਛਾ।
ਹਾਂ, ਸਰੋਤ ਇਸ ਨੂੰ ਹੋਰ ਵਿਸਤਾਰ ਨਾਲ ਦੱਸਦੇ ਹਨ। ਇਹ ਸਵੈ ਸ਼ੱਕ, ਆਪਣੇ ਆਪ ਨੂੰ ਦੋਸ਼ੀ ਮੰਨਣ ਅਤੇ ਹੱਦੋਂ ਵੱਧ ਸੋਚਣ ਵਰਗੀਆਂ ਨਕਾਰਾਤਮਕ ਤਾਕਤਾਂ ਦਾ ਇੱਕ ਸਮੂਹ ਹੈ। ਇਹ ਉਹ ਅੰਦਰੂਨੀ ਆਵਾਜ਼ ਹੈ ਜੋ ਲਗਾਤਾਰ ਸਾਨੂੰ ਕਹਿੰਦੀ ਹੈ, ਤੂੰ ਕਾਫੀ ਨਹੀਂ ਹੈ, ਤੂੰ ਗਲਤੀ ਕੀਤੀ ਹੈ, ਤੇਰੇ ਨਾਲ ਹਮੇਸ਼ਾ ਮਾੜਾ ਹੀ ਹੋਵੇਗਾ।
ਓਹ, ਮਤਲਬ ਸਾਡਾ ਆਪਣਾ ਮਨ ਹੀ ਸਾਡਾ ਦੁਸ਼ਮਣ ਬਣ ਜਾਂਦਾ ਹੈ।
ਉਹ ਮੈਂ ਜੋ ਸਾਨੂੰ ਜਿਉਣ ਨਹੀਂ ਦੇ ਰਿਹਾ, ਉਹ ਮੈਂ ਜੋ ਸਾਨੂੰ ਮਾਰ ਰਿਹਾ ਹੈ, ਉਹ ਅਸਲ ਵਿੱਚ ਇਹੀ ਨਕਾਰਾਤਮਕ ਵਿਚਾਰਾਂ ਦਾ ਜਾਲ ਹੈ।
ਬਿਲਕੁਲ।
ਇਹ ਹਉਮੈ ਸਾਨੂੰ ਸਾਡੀ ਅਸਲ ਪਛਾਣ ਤੋਂ ਦੂਰ ਕਰ ਦਿੰਦੀ ਹੈ ਅਤੇ ਇੱਕ ਝੂਠੀ ਪਛਾਣ ਵਿੱਚ ਕੈਦ ਕਰ ਦਿੰਦੀ ਹੈ। ਇੱਕ ਅਜਿਹੀ ਪਛਾਣ ਜੋ ਸਿਰਫ ਦੁੱਖ, ਡਰ ਅਤੇ ਕਮੀਆਂ ਤੇ ਟਿਕੀ ਹੁੰਦੀ ਹੈ। ਸ਼ਿਵ ਇਸੇ ਕੈਦ ਵਿੱਚੋਂ ਨਿਕਲਣ ਲਈ ਤੜਪ ਰਿਹਾ ਹੈ। ਇਹ ਲੜਾਈ ਸਿਰਫ ਵਿਚਾਰਾਂ ਦੀ ਨਹੀਂ, ਸਗੋਂ ਹੋਂਦ ਦੀ ਲੜਾਈ ਹੈ।
ਸਰੋਤ ਇਸ਼ਾਰਾ ਕਰਦੇ ਨੇ। ਕਵਿਤਾ ਵਿੱਚ ਦੋ ਮੈਂ ਹੋਣ ਦੇ ਬਾਵਜੂਦ ਅਹਿਸਾਸ ਸਾਥ ਦਾ ਨਹੀਂ ਹੈ, ਸਗੋਂ ਡੂੰਘੀ ਇਕੱਲਤਾ ਦਾ ਹੈ। ਇਹ ਕਿਵੇਂ ਹੋ ਸਕਦਾ ਹੈ? ਆਮ ਤੌਰ ਤੇ ਤਾਂ ਜਦੋਂ ਕੋਈ ਨਾਲ ਹੋਵੇ ਤਾਂ ਇਕੱਲਤਾ ਘਟ ਜਾਂਦੀ ਹੈ, ਹੈ ਨਾ?
ਹਾਂ।
ਪਰ ਇੱਥੇ ਤਾਂ ਆਪਣੇ ਆਪ ਦਾ ਹੀ ਸਾਥ ਹੈ। ਫਿਰ ਵੀ ਕਵੀ ਕਹਿੰਦਾ ਹੈ, ਮੈਂ ਆਪਣੇ ਹੀ ਨਾਲ ਇਕੱਲਾ ਰਹਿ ਗਿਆ ਹਾਂ। ਕੋਈ ਆਪਣੇ ਹੀ ਨਾਲ ਹੋ ਕੇ ਵੀ ਕਿ ਇਕੱਲਾ ਕਿਵੇਂ ਮਹਿਸੂਸ ਕਰ ਸਕਦਾ ਹੈ? ਇਹ ਗੱਲ ਥੋੜ੍ਹੀ ਸਮਝ ਨਹੀਂ ਆਈ।
ਕਿਉਂਕਿ ਇਹ ਇਕੱਲਤਾ ਦੀ ਸਭ ਤੋਂ ਡੂੰਘੀ ਤੇ ਖਤਰਨਾਕ ਕਿਸਮ ਹੈ। ਸਰੋਤ ਇਸ ਨੂੰ ਬਹੁਤ ਖੂਬਸੂਰਤੀ ਨਾਲ ਬਿਆਨ ਕਰਦੇ ਹਨ, the inability to escape yourself.
ਓਹ।
ਯਾਨੀ ਜਦੋਂ ਤੁਸੀਂ ਆਪਣੇ ਆਪ ਤੋਂ ਭੱਜ ਨਾ ਸਕੋ। ਸੋਚੋ ਜੇ ਤੁਸੀਂ ਕਿਸੇ ਅਜਿਹੇ ਇਨਸਾਨ ਨਾਲ ਇੱਕ ਕਮਰੇ ਵਿੱਚ ਬੰਦ ਹੋ ਜਾਓ ਜਿਸ ਨੂੰ ਤੁਸੀਂ ਬਿਲਕੁਲ ਪਸੰਦ ਨਹੀਂ ਕਰਦੇ, ਜੋ ਹਰ ਵੇਲੇ ਤੁਹਾਡੀਆਂ ਕਮੀਆਂ ਗਿਣਾਉਂਦਾ ਰਹੇ, ਤੁਹਾਨੂੰ ਨੀਚਾ ਦਿਖਾਉਂਦਾ ਰਹੇ, ਤਾਂ ਤੁਸੀਂ ਕਿੰਨਾ ਕੁ ਬੇਚੈਨ ਮਹਿਸੂਸ ਕਰੋਗੇ?
ਬਹੁਤ ਜ਼ਿਆਦਾ। ਉੱਥੋਂ ਭੱਜਣ ਦੀ ਕੋਸ਼ਿਸ਼ ਕਰਾਂਗੀ।
ਹੁਣ ਸੋਚੋ ਕਿ ਜੇ ਉਹ ਇਨਸਾਨ ਕੋਈ ਹੋਰ ਨਹੀਂ, ਸਗੋਂ ਤੁਸੀਂ ਖੁਦ ਹੋ, ਤੁਹਾਡਾ ਆਪਣਾ ਮਨ, ਫਿਰ ਤੁਸੀਂ ਕਿੱਥੇ ਭੱਜੋਗੇ?
ਕਿਤੇ ਵੀ ਨਹੀਂ।
ਇਹ ਉਹ ਸਥਿਤੀ ਹੈ ਜਦੋਂ ਤੁਹਾਡੇ ਆਪਣੇ ਹੀ ਵਿਚਾਰ, ਤੁਹਾਡਾ ਆਪਣਾ ਸਾਥ ਤੁਹਾਡੇ ਲਈ ਇੱਕ ਬੋਝ ਬਣ ਜਾਂਦਾ ਹੈ। ਫਿਰ ਭਾਵੇਂ ਤੁਸੀਂ ਲੱਖਾਂ ਦੀ ਭੀੜ ਵਿੱਚ ਖੜ੍ਹੇ ਹੋ, ਤੁਸੀਂ ਅੰਦਰੋਂ ਇਕੱਲੇ ਹੀ ਹੋ। ਬਾਹਰ ਦੀ ਦੁਨੀਆ ਦਾ ਕੋਈ ਵੀ ਸ਼ੋਰ ਤੁਹਾਡੇ ਅੰਦਰ ਦੇ ਸ਼ੋਰ ਨੂੰ ਸ਼ਾਂਤ ਨਹੀਂ ਕਰ ਸਕਦਾ।
ਤੇ ਇਹ ਸਭ ਤੋਂ ਭੈੜੀ ਇਕੱਲਤਾ ਹੈ, ਕਿਉਂਕਿ ਇਸ ਤੋਂ ਛੁਟਕਾਰਾ ਪਾਉਣ ਲਈ ਕੋਈ ਜਗ੍ਹਾ ਹੈ ਹੀ ਨਹੀਂ। ਤੁਸੀਂ ਜਿੱਥੇ ਵੀ ਜਾਓਗੇ, ਤੁਹਾਡਾ ਮਨ ਤੁਹਾਡੇ ਨਾਲ ਹੀ ਜਾਵੇਗਾ।
ਇਸ ਦਾ ਮਤਲਬ ਤਾਂ ਇਹ ਹੋਇਆ ਕਿ ਦਰਦ ਦਾ ਸੋਮਾ ਬਾਹਰ ਨਹੀਂ, ਹਾਂ, ਤੇ ਸ਼ਾਇਦ ਇਹੀ ਉਹ ਬੋਝ ਹੈ ਜਿਸ ਦੀ ਗੱਲ ਸ਼ਿਵ ਕਰਦਾ ਹੈ।
ਅੰਦਰ ਹੈ।
ਸਰੋਤ ਇਸ ਗੱਲ ਤੇ ਬਹੁਤ ਜ਼ੋਰ ਦਿੰਦੇ ਹਨ ਕਿ ਇਹ ਦਰਦ ਰੋਮਾਂਟਿਕ ਨਹੀਂ ਹੈ, ਜਿਵੇਂ ਸ਼ਿਵ ਦੀ ਬਾਕੀ ਸ਼ਾਇਰੀ ਵਿੱਚ ਅਕਸਰ ਹੁੰਦਾ ਹੈ।
ਤੇ ਇਹ ਮਾਨਸਿਕ ਅਤੇ ਰੂਹਾਨੀ ਪੀੜਾ ਹੈ। ਜਦੋਂ ਸ਼ਿਵ ਲਿਖਦਾ ਹੈ, "ਮੈਂ ਆਪਣਾ ਬੋਝ ਆਪ ਚੁੱਕਦਾ ਹਾਂ", ਤਾਂ ਉਹ ਸਿੱਧੇ ਤੌਰ ਤੇ ਇਹ ਮੰਨ ਰਿਹਾ ਹੈ ਕਿ ਉਸ ਦੇ ਦਰਦ ਦਾ ਕਾਰਨ ਕੋਈ ਬਾਹਰੀ ਚੀਜ਼ ਨਹੀਂ, ਕੋਈ ਪ੍ਰੇਮਿਕਾ, ਸਮਾਜ ਜਾਂ ਹਾਲਾਤ ਨਹੀਂ, ਸਗੋਂ ਉਹ ਖੁਦ ਹੈ। ਯਾਨੀ ਸੈਲਫ ਅਵੇਅਰਨੈਸ ਦੀ ਇੱਕ ਬਹੁਤ ਵੱਡੀ ਨਿਸ਼ਾਨੀ ਹੈ, ਭਾਵੇਂ ਇਹ ਅਹਿਸਾਸ ਬਹੁਤ ਦੁਖਦਾਈ ਹੈ ਕਿ ਮੈਂ ਹੀ ਆਪਣੀ ਸਮੱਸਿਆ ਦੀ ਜੜ੍ਹ ਹਾਂ।
ਬਹੁਤ ਔਖਾ ਹੈ ਇਹ ਮੰਨਣਾ।
ਬਹੁਤ ਔਖਾ, ਪਰ ਇਹ ਬਹੁਤ ਜ਼ਿਆਦਾ ਇਮਾਨਦਾਰੀ ਅਤੇ ਭਾਵਨਾਤਮਕ ਪਰਿਪੱਕਤਾ ਨੂੰ ਵੀ ਦਰਸਾਉਂਦਾ ਹੈ। ਜ਼ਿਆਦਾਤਰ ਲੋਕ ਤਾਂ ਆਪਣੀਆਂ ਮੁਸ਼ਕਲਾਂ ਲਈ ਦੂਜਿਆਂ ਨੂੰ ਜਾਂ ਕਿਸਮਤ ਨੂੰ ਦੋਸ਼ ਦਿੰਦੇ ਨੇ, ਹੈ ਨਾ?
ਬਿਲਕੁਲ।
ਪਰ ਆਪਣੇ ਅੰਦਰ ਦੇ ਹਨੇਰੇ ਨੂੰ ਸਵੀਕਾਰ ਕਰਨਾ, ਇਹ ਕਹਿਣਾ ਕਿ ਇਹ ਬੋਝ ਮੇਰਾ ਆਪਣਾ ਹੈ, ਮੈਂ ਕਿਸੇ ਹੋਰ ਦੇ ਸਿਰ ਨਹੀਂ ਮੜ੍ਹ ਸਕਦਾ, ਖੁਦ ਨੂੰ ਸਮਝਣ ਵੱਲ ਪਹਿਲਾ ਅਤੇ ਸਭ ਤੋਂ ਔਖਾ ਕਦਮ ਹੁੰਦਾ ਹੈ। ਸਰੋਤ ਇਸ ਨੂੰ ਐਕਸੈਪਟੈਂਸ ਆਫ ਇਨਰ ਡਾਰਕਨੈਸ ਕਹਿੰਦੇ ਹਨ।
ਇਹ ਤਾਂ ਇੱਕ ਤਰ੍ਹਾਂ ਦੀ ਬਹਾਦਰੀ ਵੀ ਹੋਈ, ਆਪਣੇ ਸੱਚ ਦਾ ਸਾਹਮਣਾ ਕਰਨਾ। ਚਲੋ ਹੁਣ ਇਸ ਨੂੰ ਥੋੜਾ ਹੋਰ ਵੱਡੇ ਦਾਇਰੇ ਵਿੱਚ ਰੱਖ ਕੇ ਦੇਖਦੇ ਹਾਂ। ਇਹ ਸਾਰੀ ਗੱਲਬਾਤ ਇੱਕ ਵਿਅਕਤੀ ਦੇ ਅੰਦਰੂਨੀ ਸੰਘਰਸ਼ ਬਾਰੇ ਹੈ, ਪਰ ਸਰੋਤ ਇਸ ਕਵਿਤਾ ਨੂੰ ਸਿਰਫ ਇੱਕ ਨਿੱਜੀ ਦੁੱਖ ਤੱਕ ਸੀਮਿਤ ਨਹੀਂ ਰੱਖਦੇ, ਸਗੋਂ ਇਸ ਨੂੰ ਅਸਤਿਤਵਵਾਦ ਯਾਨੀ ਐਗਜ਼ਿਸਟੈਂਸ਼ੀਅਲਿਜ਼ਮ ਅਤੇ ਸੂਫੀ ਪ੍ਰਭਾਵ ਵਰਗੀਆਂ ਵੱਡੀਆਂ ਦਾਰਸ਼ਨਿਕ ਧਾਰਾਵਾਂ ਨਾਲ ਵੀ ਜੋੜਦੇ ਹਨ। ਇਹ ਕਿਵੇਂ ਜੁੜਦਾ ਹੈ?
ਦੇਖੋ, ਇਹ ਇਸ ਲਈ ਜੁੜਦਾ ਹੈ ਕਿਉਂਕਿ ਆਪਣੇ ਆਪ ਨਾਲ ਲੜਾਈ ਦਾ ਇਹ ਸਵਾਲ ਅਸਲ ਵਿੱਚ ਮੈਂ ਕੌਣ ਹਾਂ ਅਤੇ ਮੇਰੀ ਜ਼ਿੰਦਗੀ ਦਾ ਮਕਸਦ ਕੀ ਹੈ ਵਰਗੇ ਬੁਨਿਆਦੀ ਸਵਾਲਾਂ ਨਾਲ ਜੁੜਿਆ ਹੋਇਆ ਹੈ। ਅਸਤਿਤਵਵਾਦ ਖਾਸ ਤੌਰ ਤੇ ਇਸੇ ਗੱਲ ਤੇ ਜ਼ੋਰ ਦਿੰਦਾ ਹੈ ਕਿ ਇਨਸਾਨ ਇਸ ਦੁਨੀਆ ਵਿੱਚ ਇਕੱਲਾ ਹੈ ਤੇ ਉਸ ਨੂੰ ਆਪਣੀ ਜ਼ਿੰਦਗੀ ਦੇ ਅਰਥ ਖੁਦ ਲੱਭਣੇ ਪੈਂਦੇ ਹਨ। ਜਦੋਂ ਸ਼ਿਵ ਦਾ ਮੈਂ ਆਪਣੇ ਹੀ ਮੈਂ ਨਾਲ ਲੜ ਰਿਹਾ ਹੈ, ਤਾਂ ਉਹ ਅਸਲ ਵਿੱਚ ਆਪਣੀ ਪਹਿਚਾਣ ਤੇ ਹੋਂਦ ਦੇ ਸੰਕਟ ਨਾਲ ਜੂਝ ਰਿਹਾ ਹੈ। ਕਵਿਤਾ ਦੇ ਪਿੱਛੇ ਇੱਕ ਅਣਕਿਹਾ ਸਵਾਲ ਲੁਕਿਆ ਹੋਇਆ ਹੈ: ਮੈਂ ਅਸਲ ਵਿੱਚ ਕੌਣ ਹਾਂ? ਉਹ ਜੋ ਦੇਖ ਰਿਹਾ ਹੈ ਜਾਂ ਉਹ ਜੋ ਭੋਗ ਰਿਹਾ ਹੈ? ਜਦੋਂ ਮੈਂ ਆਪਣੇ ਆਪ ਨਾਲ ਹੀ ਸ਼ਾਂਤੀ ਵਿੱਚ ਨਹੀਂ ਹਾਂ, ਤਾਂ ਮੇਰੀ ਅਸਲ ਪਹਿਚਾਣ ਕੀ ਹੈ?
ਸਹੀ ਗੱਲ ਹੈ। ਤੇ ਸੂਫੀਵਾਦ ਦਾ ਪ੍ਰਭਾਵ?
ਸੂਫੀਵਾਦ ਦਾ ਪ੍ਰਭਾਵ ਤਾਂ ਬਹੁਤ ਸਪਸ਼ਟ ਹੈ। ਸੂਫੀ ਕਾਵਿ ਦਾ ਇੱਕ ਬਹੁਤ ਵੱਡਾ ਹਿੱਸਾ ਨਫਸ ਅਤੇ ਰੂਹ ਦੀ ਲੜਾਈ ਤੇ ਕੇਂਦਰਿਤ ਹੈ। ਨਫਸ ਨੂੰ ਅਸੀਂ ਮੋਟੇ ਤੌਰ ਤੇ ਸ਼ਿਵ ਦਾ ਉਹ ਮਾਰਨ ਵਾਲਾ ਮੈਂ ਜਾਂ ਹਉਮੈ ਕਹਿ ਸਕਦੇ ਹਾਂ, ਜੋ ਸਾਨੂੰ ਦੁਨਿਆਵੀ ਇੱਛਾਵਾਂ, ਸ਼ੱਕ, ਹੰਕਾਰ, ਲਾਲਚ ਇਸ ਪਾਸੇ ਖਿੱਚਦਾ ਹੈ। ਦੂਜੇ ਪਾਸੇ ਰੂਹ ਹੈ, ਜੋ ਸ਼ਾਂਤੀ, ਸੱਚ ਅਤੇ ਰੱਬ ਨਾਲ ਇੱਕ ਹੋਣਾ ਚਾਹੁੰਦੀ ਹੈ। ਇਹ ਕਵਿਤਾ ਉਸੇ ਸਦੀਵੀ ਲੜਾਈ ਦਾ ਇੱਕ ਆਧੁਨਿਕ ਅਤੇ ਬਹੁਤ ਹੀ ਨਿੱਜੀ ਬਿਆਨ ਹੈ। ਇਹ ਸਾਨੂੰ ਦੱਸਦੀ ਹੈ ਕਿ ਹਰ ਕੋਈ, ਚਾਹੇ ਉਹ ਇਸ ਬਾਰੇ ਗੱਲ ਕਰੇ ਜਾਂ ਨਾ ਕਰੇ, ਆਪਣੇ ਅੰਦਰ ਇਹ ਅਦਿੱਖ ਜੰਗ ਲੜ ਰਿਹਾ ਹੈ।
ਅਤੇ ਇਸ ਡੂੰਘੀ, ਗੁੰਝਲਦਾਰ ਫਿਲਾਸਫੀਕਲ ਜੰਗ ਨੂੰ ਬਿਆਨ ਕਰਨ ਲਈ ਸ਼ਿਵ ਨੇ ਜੋ ਤਰੀਕਾ ਵਰਤਿਆ ਹੈ, ਉਹ ਵੀ ਆਪਣੇ ਆਪ ਵਿੱਚ ਕਮਾਲ ਦਾ ਹੈ।
ਸਰੋਤ ਇਸ ਦੀ ਭਾਸ਼ਾ ਤੇ ਸ਼ੈਲੀ ਬਾਰੇ ਬਹੁਤ ਦਿਲਚਸਪ ਗੱਲ ਕਰਦੇ ਹਨ। ਇੰਨੇ ਡੂੰਘੇ ਵਿਚਾਰਾਂ ਨੂੰ ਪ੍ਰਗਟ ਕਰਨ ਲਈ ਸ਼ਿਵ ਨੇ ਕੋਈ ਭਾਰੀ ਭਰਕਮ ਸ਼ਬਦ ਜਾਂ ਸਜਾਵਟੀ ਭਾਸ਼ਾ ਨਹੀਂ ਵਰਤੀ। ਬਹੁਤ ਹੀ ਸਰਲ, ਰੋਜ਼ਾਨਾ ਵਾਲੀ ਪੰਜਾਬੀ ਹੈ, ਹੈ ਨਾ?
ਬਿਲਕੁਲ ਸਾਧਾਰਨ।
ਹਾਂ, ਸ਼ੈਲੀ ਅਜਿਹੀ ਹੈ ਜਿਵੇਂ ਕੋਈ ਸ਼ੀਸ਼ੇ ਸਾਹਮਣੇ ਖੜਾ ਹੋ ਕੇ ਬਿਨਾਂ ਕਿਸੇ ਫਿਲਟਰ ਦੇ ਆਪਣੇ ਆਪ ਨਾਲ ਹੀ ਗੱਲਾਂ ਕਰ ਰਿਹਾ ਹੋਵੇ, ਇੱਕ ਕਬੂਲਨਾਮੇ ਵਾਂਗ।
ਇਹੀ ਤਾਂ ਇਸ ਕਵਿਤਾ ਦੀ ਸਭ ਤੋਂ ਵੱਡੀ ਤਾਕਤ ਹੈ। ਸਾਦਗੀ ਇਸ ਨੂੰ ਹੋਰ ਵੀ ਜ਼ਿਆਦਾ ਪ੍ਰਭਾਵਸ਼ਾਲੀ ਅਤੇ ਹਰ ਕਿਸੇ ਨਾਲ ਸੰਬੰਧਿਤ ਬਣਾਉਂਦੀ ਹੈ। ਜਦੋਂ ਸ਼ਬਦ ਬਹੁਤ ਸਜਾਏ ਹੋਏ ਹੁੰਦੇ ਹਨ, ਤਾਂ ਕਈ ਵਾਰ ਅਸੀਂ ਸ਼ਬਦਾਂ ਦੀ ਕਾਰੀਗਰੀ ਵਿੱਚ ਹੀ ਉਲਝ ਕੇ ਰਹਿ ਜਾਂਦੇ ਹਾਂ ਤੇ ਜਜ਼ਬਾਤ ਦੀ ਗਹਿਰਾਈ ਤੱਕ ਨਹੀਂ ਪਹੁੰਚ ਪਾਉਂਦੇ। ਪਰ ਜਦੋਂ ਸ਼ਬਦ ਸਰਲ ਅਤੇ ਕੱਚੇ ਹੁੰਦੇ ਹਨ, ਜਿਵੇਂ ਇਸ ਕਵਿਤਾ ਵਿੱਚ ਹਨ, ਤਾਂ ਉਹਨਾਂ ਦੇ ਪਿੱਛੇ ਛੁਪੇ ਡੂੰਘੇ ਅਰਥ ਸਿੱਧਾ ਦਿਲ ਤੇ ਅਸਰ ਕਰਦੇ ਹਨ। ਇਹ ਸੈਲਫ ਟਾਕ ਵਾਲਾ ਅੰਦਾਜ਼ ਪਾਠਕ ਨੂੰ ਕਵੀ ਦੇ ਮਨ ਦੇ ਅੰਦਰ ਝਾਤੀ ਮਾਰਨ ਦਾ ਮੌਕਾ ਦਿੰਦਾ ਹੈ, ਜਿਸ ਨਾਲ ਇਹ ਅਨੁਭਵ ਬਹੁਤ ਨਿੱਜੀ ਅਤੇ ਸੱਚਾ ਲੱਗਦਾ ਹੈ। ਇਸ ਵਿੱਚ ਕੋਈ ਬਣਾਵਟ ਨਹੀਂ ਹੈ।
ਹਾਂ, ਕੁੱਲ ਮਿਲਾ ਕੇ ਜੇ ਅਸੀਂ ਸਾਰੇ ਸਰੋਤਾਂ ਨੂੰ ਇਕੱਠਾ ਕਰੀਏ ਤਾਂ “Main Te Main” ਸਿਰਫ ਇੱਕ ਕਵਿਤਾ ਨਹੀਂ, ਸਗੋਂ ਇੱਕ ਸ਼ੀਸ਼ਾ ਹੈ। ਇਹ ਉਸ ਹਰ ਇਨਸਾਨ ਦੀ ਕਹਾਣੀ ਹੈ ਜਿਸ ਨੇ ਕਦੇ ਆਪਣੇ ਅੰਦਰ ਇੱਕ ਆਵਾਜ਼ ਸੁਣੀ ਹੈ ਜੋ ਉਸ ਨੂੰ ਕਮਜ਼ੋਰ ਕਰਦੀ ਹੈ, ਜਿਸ ਨੇ ਕਦੇ ਆਪਣੇ ਆਪ ਵਿੱਚ ਗੁਵਾਚਿਆ ਹੋਇਆ ਮਹਿਸੂਸ ਕੀਤਾ ਹੈ ਜਾਂ ਆਪਣੀ ਹੀ ਹੋਂਦ ਤੇ ਸਵਾਲ ਚੁੱਕਿਆ ਹੈ। Shiv Kumar Batalvi ਨੇ ਬਹੁਤ ਖੂਬਸੂਰਤੀ ਨਾਲ ਇਹ ਦਿਖਾਇਆ ਹੈ ਕਿ ਕਈ ਵਾਰ ਸਾਡਾ ਸਭ ਤੋਂ ਵੱਡਾ ਦੁਸ਼ਮਣ ਬਾਹਰ ਦੀ ਦੁਨੀਆ, ਹਾਲਾਤ ਜਾਂ ਲੋਕ ਨਹੀਂ ਹੁੰਦੇ, ਸਗੋਂ ਸਾਡਾ ਆਪਣਾ ਹੀ ਵੰਡਿਆ ਹੋਇਆ ਮੈਂ ਹੁੰਦਾ ਹੈ।
ਬਿਲਕੁਲ। ਔਰ ਇਹ ਵਿਚਾਰ ਸਿਰਫ ਸਾਹਿਤ ਜਾਂ ਕਵਿਤਾ ਤੱਕ ਹੀ ਸੀਮਿਤ ਨਹੀਂ ਹੈ, ਹੈ ਨਾ? ਅੱਜ ਦੇ ਸਮੇਂ ਵਿੱਚ ਜਦੋਂ ਮਾਨਸਿਕ ਸਿਹਤ ਤੇ ਇੰਨੀ ਗੱਲ ਹੋ ਰਹੀ ਹੈ,
ਹਾਂ, ਬਹੁਤ ਜ਼ਿਆਦਾ।
ਇਹ ਕਵਿਤਾ ਸਾਨੂੰ ਯਾਦ ਦਿਵਾਉਂਦੀ ਹੈ ਕਿ ਅੰਦਰੂਨੀ ਸ਼ਾਂਤੀ ਸਭ ਤੋਂ ਵੱਡੀ ਦੌਲਤ ਹੈ। ਆਪਣੇ ਮਨ ਨਾਲ, ਆਪਣੇ ਮੈਂ ਨਾਲ ਇੱਕ ਸਿਹਤਮੰਦ ਰਿਸ਼ਤਾ ਬਣਾਉਣਾ ਕਿੰਨਾ ਜ਼ਰੂਰੀ ਹੈ।
ਚਰਚਾ ਇੱਕ ਬਹੁਤ ਹੀ ਸੋਚਣ ਵਾਲਾ ਸਵਾਲ ਪਿੱਛੇ ਛੱਡ ਜਾਂਦੀ ਹੈ। ਕਵਿਤਾ ਸਾਨੂੰ ਦੋ ਮੈਂ ਵਿਚਕਾਰ ਲੜਾਈ ਤਾਂ ਬੜੀ ਸਪਸ਼ਟਤਾ ਨਾਲ ਦਿਖਾਉਂਦੀ ਹੈ, ਪਰ ਇਹ ਕਿਤੇ ਵੀ ਇਸ ਦਾ ਹੱਲ ਨਹੀਂ ਦੱਸਦੀ। ਇਹ ਨਹੀਂ ਦੱਸਦੀ ਕਿ ਇਸ ਲੜਾਈ ਵਿੱਚ ਜਿੱਤ ਕਿਸ ਦੀ ਹੋਣੀ ਚਾਹੀਦੀ ਹੈ। ਕੀ ਸਾਨੂੰ ਉਸ ਮੈਂ ਨੂੰ ਜਿਤਾਉਣਾ ਚਾਹੀਦਾ ਹੈ ਜੋ ਸਭ ਕੁਝ ਤਰਕ ਨਾਲ ਦੂਰ ਖੜ ਕੇ ਦੇਖ ਰਿਹਾ ਹੈ, ਜਾਂ ਫਿਰ ਉਸ ਮੈਂ ਨੂੰ ਜੋ ਸਭ ਕੁਝ ਡੂੰਘਾਈ ਨਾਲ ਮਹਿਸੂਸ ਕਰ ਰਿਹਾ ਹੈ, ਭਾਵੇਂ ਉਹ ਦਰਦ ਹੀ ਕਿਉਂ ਨਾ ਹੋਵੇ?
ਸ਼ਾਇਦ ਮਕਸਦ ਜਿੱਤਣਾ ਹੈ ਹੀ ਨਹੀਂ।
ਅੱਛਾ।
ਸ਼ਾਇਦ ਮਕਸਦ ਦੋਵਾਂ ਨੂੰ ਇੱਕ ਦੂਜੇ ਦੇ ਖਿਲਾਫ ਖੜਾ ਕਰਨਾ ਨਹੀਂ, ਸਗੋਂ ਉਹਨਾਂ ਵਿੱਚ ਇੱਕ ਸੰਤੁਲਨ ਲੱਭਣਾ ਹੈ। ਉਸ ਦੇਖਣ ਵਾਲੇ ਮੈਂ ਨੂੰ ਸਿਖਾਉਣਾ ਕਿ ਭੋਗਣ ਵਾਲੇ ਮੈਂ ਨਾਲ ਹਮਦਰਦੀ ਕਿਵੇਂ ਰੱਖਣੀ ਹੈ ਅਤੇ ਉਸ ਭੋਗਣ ਵਾਲੇ ਮੈਂ ਨੂੰ ਸਮਝਾਉਣਾ ਕਿ ਦੇਖਣ ਵਾਲੇ ਮੈਂ ਦੀ ਸਲਾਹ ਕਿਵੇਂ ਸੁਣਨੀ ਹੈ। ਸ਼ਾਇਦ ਅਸਲ ਸ਼ਾਂਤੀ ਜਿੱਤ ਵਿੱਚ ਨਹੀਂ, ਸਗੋਂ ਸੁਲ੍ਹਾ ਵਿੱਚ ਹੈ।
ਵਾਹ!
ਕਵਿਤਾ ਸਾਨੂੰ ਜਵਾਬ ਨਹੀਂ ਦਿੰਦੀ, ਪਰ ਸਹੀ ਸਵਾਲ ਸਾਡੇ ਸਾਹਮਣੇ ਜ਼ਰੂਰ ਰੱਖ ਦਿੰਦੀ।